ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੇ ਭਦੌੜ ਹਲਕੇ ਦੇ ਵਿੱਚ ਸੁਰੱਖਿਆ ਦਾ ਮਾਮਲਾ ਇਸ ਵਕਤ ਬਹੁਤ ਸਿਖਰਾਂ ਦੇ ਉੱਪਰ ਚੱਲ ਰਿਹਾ, ਕਿਉਂਕਿ ਸਹਿਣੇ ਪਿੰਡ ਦੇ ਵਿੱਚ ਪੰਦਰਾਂ ਦਿਨਾਂ ਦੇ ਵਿੱਚ ਅੱਜ ਦੂਜੇ ਵਿਅਕਤੀ ਦਾ ਕਤਲ ਹੋ ਚੁੱਕਿਆ। ਕੁਝ ਦਿਨ ਪਹਿਲਾਂ ਸੁਖਵਿੰਦਰ ਸਿੰਘ ਕਲਕੱਤਾ, ਜਿਹੜੇ ਸਾਬਕਾ ਸਰਪੰਚ ਮਲਕੀਤ ਕੌਰ ਦੇ ਬੇਟੇ ਹੁੰਦੇ ਨੇ, ਪਿੰਡ ਦੇ ਵਿੱਚ ਸ਼ਰੇਆਮ ਜਦੋਂ ਇੱਕ ਪ੍ਰਾਪਰਟੀ ਡੀਲਿੰਗ ਦੀ ਦੁਕਾਨ ਦੇ ਉੱਪਰ, ਜਾਣੀ ਕਿ ਬੱਸ ਸਟੈਂਡ ਤੇ ਬੈਠੇ ਤੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਤੇ ਅੱਜ ਦੂਜਾ ਮ੍ਰਿਤਕ ਮੱਘਰ ਸਿੰਘ ਦੀ ਜਿਸ ਦੀ ਪਛਾਣ ਹੋਈ ਆ, ਉਸ ਦਾ ਕਤਲ ਕੀਤਾ ਗਿਆ। ਉਸ ਦੀ ਜਿਹੜੀ ਖੂਨ ਦੇ ਨਾਲ ਲਥਪਥ ਲਾਸ਼ ਆ ਨਹਿਰ ਦੇ ਕੰਢਿਓਂ ਮਿਲੀ ਆ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਆ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਲੋਕ ਡਰ ਚੁੱਕੇ ਨੇ ਕਿ ਸਾਡੀ ਸੁਰੱਖਿਆ ਕਿੱਥੇ ਹੈ, ਕਿ ਇੱਕੋ ਪਿੰਡ ਦੇ ਦੋ ਵਿਅਕਤੀਆਂ ਦਾ ਪੰਦਰਾਂ ਦਿਨਾਂ ਦੇ ਵਿੱਚ ਕਤਲ ਹੋ ਜਾਣਾ, ਅਲੱਗ-ਅਲੱਗ ਮੈਟਰ। ਹਾਲਾਂਕਿ ਦੱਸਿਆ ਜਾ ਰਿਹਾ ਕਿ ਮੱਘਰ ਸਿੰਘ ਜਿਹੜਾ ਮ੍ਰਿਤਕ ਆ, ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਸੀ, ਮਿਹਨਤ ਮਜ਼ਦੂਰੀ ਕਰਕੇ ਪਤਨੀ ਦੇ ਨਾਲ ਆਪਣੇ ਤਿੰਨ ਬੱਚਿਆਂ ਦਾ ਜਿਹੜਾ ਢਿੱਡ ਪਾਲਦਾ ਸੀ। ਇਸ ਵਕਤ ਉਸ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਡੈੱਡ ਬਾਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ।